ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ URMILA DEVI, TGT Punjabi, Jawahar Navodaya Vidyalaya Kauni Faridkot ਤੋਂ। ਬੇਟਾ ਜੀ, ਅੱਜ ਮੈਂ ਤੁਹਾਨੂੰ ਤੁਹਾਡੀ ਸੱਤਵੀਂ ਜਮਾਤ ਦਾ ਪਾਠ ਤ੍ਰਿਲੋਚਨ ਦਾ ਕੱਦ, ਜੋ ਕਿ ਕਹਾਣੀ ਹੈ ਸਰਦਾਰ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਹੈ, ਪੜ੍ਹਾ ਰਹੀ ਹਾਂ। ਇਸ ਵਿੱਚ ਬੇਟਾ ਜੀ, ਲੇਖਕ ਦੱਸਦਾ ਹੈ ਕਿ ਹਰੇਕ ਬੰਦੇ ਦੇ ਮਨ ਅੰਦਰ ਕੁਝ ਨਾ ਕੁਝ ਸ਼ੌਂਕ ਹੁੰਦੇ ਨੇ ਅਤੇ ਉਹ ਸ਼ੌਂਕ ਨੂੰ ਉਹ ਆਪਣੇ ਰੁਜ਼ਗਾਰ ਵਿੱਚ ਵੀ ਤਬਦੀਲ ਕਰ ਸਕਦਾ ਹੈ। ਜਿਵੇਂ ਕਿ ਇਸ ਪਾਠ ਵਿੱਚ ਲੇਖਕ ਨੂੰ ਸ਼ੌਂਕ ਹੈ ਕਿ ਉਹਦੇ ਘਰ ਵਿੱਚ ਬਗੀਚੀ ਹੋਵੇ, ਬਗੀਚੀ ਹੋਵੇ, ਪਰ ਉਹ ਬਗੀਚੀ ਦਾ ਸ਼ੌਂਕ ਪੂਰਾ ਨਹੀਂ ਹੋ ਸਕਦਾ, ਕਿਉਂਕਿ ਬੇਟਾ ਜੀ, ਲੇਖਕ ਦਿੱਲੀ ਵਰਗੇ ਸ਼ਹਿਰ ਵਿੱਚ ਰਹਿੰਦਾ ਹੈ, ਜਿੱਥੇ ਪਾਣੀ ਦੀ ਘਾਟ ਹੈ। ਪਾਣੀ ਦੀ ਘਾਟ ਕਰਕੇ ਉਹਨੂੰ ਪ੍ਰੋਪਰ ਪਾਣੀ ਨਹੀਂ ਮਿਲ ਪਾਉਂਦਾ, ਜਿਸ ਕਰਕੇ ਬੂਟੇ ਪੌਦੇ ਮੁਰਝਾ ਜਾਂਦੇ ਨੇ। ਦੂਜਾ ਬੇਟਾ ਜੀ, ਉੱਥੇ ਧਰਤੀ ਜਿਹੜੀ ਕਲਰੀ ਹੈ, ਕਲਰੀ ਹੁੰਦੀ ਹੈ ਅਣਉਪਜਾਊ ਧਰਤੀ, ਬੰਜਰ ਵਰਗੀ, ਰੋੜਿਆਂ ਵਾਲੀ, ਜਿੱਥੇ ਕਿ ਕੋਈ ਵੀ ਪੌਦਾ ਛੇਤੀ ਵੱਡਾ ਨਹੀਂ ਹੁੰਦਾ। ਤੀਜਾ, ਉਹਨੇ ਇੱਕ ਮਾਲੀ ਰੱਖਿਆ ਸੀ, ਜੋ ਕਿ ਕਹਿੰਦਾ ਸੀ ਕਿ ਮਾੜੀ ਖਾਦ, ਮਾੜੀ ਖਾਦ ਕਰਕੇ ਵੀ ਉਹਦੇ ਪੌਦੇ ਨਹੀਂ ਬਣ ਰਹੇ ਸਨ। ਬੀਜਾਂ ਦੀ ਮਾੜੀ ਕਿਸਮ ਦੀ, ਉਹਨੂੰ ਕਿਸਮ ਬਾਰੇ ਪਤਾ ਨਹੀਂ ਸੀ, ਮਾੜੇ ਚੰਗੇ ਬੀਜ ਆ ਜਾਂਦੇ ਸਨ, ਜਿਸ ਕਰਕੇ ਵੀ ਉਹਦੇ ਸ਼ੌਂਕ ਪੂਰੇ ਹੋਣ ਤੋਂ ਰਹਿ ਜਾਂਦੇ ਸੀ। ਦੂਜਾ ਫਿਰ ਲੇਖਕ ਕੁਝ ਦਿਨ ਤੱਕ ਇਹ ਸੋਚਦਾ ਹੈ ਕਿ ਮਾਲੀ ਉਸਨੂੰ ਬਾਰ-ਬਾਰ ਕਹਿ ਰਿਹਾ ਹੈ ਪਾਣੀ ਦੀ ਘਾਟ ਹੈ। ਪਾਣੀ ਦੀ ਘਾਟ ਦੂਰ ਕਰਨ ਲਈ ਉਸਨੇ ਆਪਣੇ ਘਰ ਵਿੱਚ ਪੰਪ ਲਵਾ ਲੈਂਦਾ ਹੈ, ਧਰਤੀ ਨੂੰ ਉਪਜਾਊ ਕਰਨ ਵਾਸਤੇ ਉਹ 'ਚ ਖਾਦ ਪਾ ਦਿੰਦਾ, ਚੰਗੀ ਖਾਦ ਪਾਉਂਦਾ, ਪਰ ਫਿਰ ਵੀ ਉਸ ਵਿੱਚ ਹਜੇ ਕੋਈ ਬੂਟਾ ਨਹੀਂ ਉੱਗਦਾ। ਫਿਰ ਉਹ ਸੋਚਦਾ ਕਿ ਮੈਂ ਕੀ ਕਰਾਂ? ਫਿਰ ਕਹਿੰਦੇ ਨੇ ਕਿ ਆਪਦੇ ਮਰੇ ਬਿਨਾਂ ਸਵਰਗ ਨਹੀਂ ਮਿਲਦਾ। ਭਾਵ ਜਿੰਨਾ ਚਿਰ ਅਸੀਂ ਆਪਣੇ ਸ਼ੌਂਕ ਨੂੰ ਪੂਰਾ ਕਰਨ ਲਈ ਖੁਦ ਮਿਹਨਤ ਨਹੀਂ ਕਰਦੇ, ਤਾਂ ਸਾਡਾ ਸ਼ੌਂਕ ਪੂਰਾ ਨਹੀਂ ਹੋ ਸਕਦਾ। ਇਸ ਕਰਕੇ ਉਸ ਨੇ ਆਪਣੀ ਪਤਨੀ ਨਾਲ ਮਿਲ ਕੇ ਖੁਦ ਇਸ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕੀ ਕੀਤਾ? ਕਿਤਾਬਾਂ ਪੜ੍ਹੀਆਂ ਬਾਗਬਾਨੀ ਬਾਰੇ, ਬਗੀਚਿਆਂ ਬਾਰੇ, ਦਿਲਚਸਪੀ ਵਧਣ ਲੱਗੀ। ਪਾਣੀ ਦੀ ਸ਼ਿਕਾਇਤ ਵੀ ਦੂਰ ਕਰ ਦਿੱਤੀ, ਖਾਦ ਵੀ ਨਵੀਂ ਮੰਗਵਾ ਲਈ ਅਤੇ ਇਸ ਵੱਲ ਧਿਆਨ ਦੇਣਾ ਕਰ ਦਿੱਤਾ। ਪਰ ਧਰਤੀ ਦੀ ਕਮੀ, ਜੋ ਕਿ ਛੋਟੀ ਧਰਤੀ ਸੀ, ਘੱਟ ਧਰਤੀ ਸੀ, ਕਲਰੀ ਧਰਤੀ ਸੀ, ਉਹਦੀ ਕਮੀ ਕਿਵੇਂ ਪੂਰੀ ਹੋਵੇ? ਤਾਂ ਇਸ ਵਾਸਤੇ ਉਹਨਾਂ ਨੇ ਇੱਕ ਹੋਰ ਤਰੀਕਾ ਲੱਭਿਆ। ਉਹਨਾਂ ਨੇ ਛੱਤ ਉੱਤੇ ਬਾਗਬਾਨੀ ਤਿਆਰ ਕਰਨ ਦਾ ਸੋਚਿਆ, ਕਿਉਂਕਿ ਜਿਹੜਾ ਕੋਠੇ ਦੇ ਫਰਸ਼ ਨੂੰ ਪੁੱਟ ਕੇ, ਜਿਵੇਂ ਕਿ ਉਹਦੇ 'ਤੇ ਪਹਿਲਾਂ ਲੁੱਕ ਦੀ ਤਹਿ ਵਿਛਾਈ ਗਈ, ਫਿਰ ਉਹਦੇ 'ਤੇ ਕਾਲੀ ਤਰਪਾਲ, ਤਰਪਾਲ ਮਤਲਬ ਲੁੱਕ ਦੀ ਤਰਪਾਲ ਵਿਛਾਈ ਗਈ, ਫਿਰ ਪਲਸਤਰ ਕੀਤਾ ਗਿਆ, ਫਿਰ ਦੁਬਾਰਾ 'ਤੇ ਮਿੱਟੀ ਵਿਛਾਈ ਗਈ। ਮਿੱਟੀ ਵਿਛਾ ਕੇ ਇਸ ਵਿੱਚ ਵਧੀਆ ਖਾਦ ਮਿਲਾਈ ਗਈ ਅਤੇ ਇਸ ਤਰ੍ਹਾਂ ਉਹਨਾਂ ਨੇ ਕੋਠੇ ਉੱਤੇ ਘਰ ਦਾ ਲਾਅਨ ਬਣਾ ਲਿਆ। ਨਾਲ ਹੀ ਉਹਨਾਂ ਨੇ ਸਬਜ਼ੀਆਂ ਦੀਆਂ ਕਿਆਰੀਆਂ ਵੀ ਬਣਾ ਲਈਆਂ। ਛੱਤ ਉੱਤੇ ਬਾਗਬਾਨੀ ਕਰਦੇ ਹੋਏ ਉਹਨਾਂ ਨੂੰ ਸਫਲਤਾ ਵੀ ਮਿਲੀ, ਜਿਸ ਦੇ ਰੀਜ਼ਨ ਸਨ ਕਿ ਉਹਨੇ ਚੰਗੀਆਂ ਪੁਸਤਕਾਂ ਪੜ੍ਹੀਆਂ, ਚੰਗੇ ਫੁੱਲਾਂ ਦੇ ਬੀਜ ਪਾਏ, ਚੰਗੀਆਂ ਸਬਜ਼ੀਆਂ ਦੇ ਬੀਜ ਪਾਏ। ਫੁੱਲਾਂ ਅਤੇ ਸਬਜ਼ੀਆਂ ਨੂੰ ਚੰਗੀ ਖਾਦ, ਚੰਗੀ ਧਰਤੀ ਮਿਲੀ, ਮਿੱਟੀ ਮਿਲੀ, ਤਾਂ ਉਹਨਾਂ ਨੂੰ ਪਨਪਣਾ ਸ਼ੁਰੂ ਕਰ ਦਿੱਤਾ ਅਤੇ ਫੁੱਲਾਂ ਦੇ ਬਹੁਤ ਤਰੀਕੇ ਦੇ ਫੁੱਲ ਉਹਨਾਂ ਨੇ ਆਪਣੇ ਉਸ ਵਿੱਚ ਲਾਏ। ਪੌਦਿਆਂ ਨੂੰ ਸਹਾਰਾ ਦੇ ਦਿੰਦੇ। ਹੁਣ ਪਤੀ ਪਤਨੀ ਦੋਨੋਂ ਆਪਣਾ ਸਮਾਂ, ਨਾਲ ਉਹਨਾਂ ਦੇ ਬੱਚੇ ਉਸ ਬਾਗਬਾਨੀ ਵਿੱਚ ਬਿਤਾਉਣ ਲੱਗੇ। ਜੇ ਕੋਈ ਪੌਦੇ ਫਾਲਤੂ ਪੱਤੇ ਹੁੰਦੇ, ਉਹਨਾਂ ਨੂੰ ਵੱਢ ਕੱਟ ਦਿੰਦੇ, ਪੌਦਿਆਂ ਨੂੰ ਸਹਾਰੇ ਦੇ ਦਿੰਦੇ, ਫੁੱਲਾਂ ਦੇ ਵਿੱਚ ਵੱਖ ਵੱਖ ਕਿਸਮਾਂ ਬਾਰੇ ਪੜ੍ਹਦੇ। ਇਸ ਤਰ੍ਹਾਂ ਉਹਨਾਂ ਨੇ ਹੌਲੀ ਹੌਲੀ ਆਪਣੇ ਘਰ ਦੀ ਬਗੀਚੀ ਵਿੱਚ ਸਫਲਤਾ ਪ੍ਰਾਪਤ ਕੀਤੀ, ਜੋ ਕਿ ਆਸ-ਪਾਸ ਵਿੱਚ ਚਰਚਾ ਦਾ ਵਿਸ਼ਾ ਬਣ ਗਈ। ਜਦੋਂ ਲੇਖਕ, ਉਸਦੀ ਪਤਨੀ ਅਤੇ ਬੱਚਿਆਂ ਨੇ ਬਾਗਬਾਨੀ ਵਿੱਚ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਤਾਂ ਉਹਨਾਂ ਦੇ ਮਾਲੀ ਦੇ ਕੰਮ ਵਿੱਚ ਵੀ ਪਰਿਵਰਤਨ ਆ ਗਿਆ। ਉਹ ਹੁਣ ਜ਼ਿਆਦਾ ਕੰਮ ਕਰਨ ਲੱਗਾ, ਕਟਾਈ, ਪਨੀਰੀ ਤਿਆਰ ਕਰਨ ਲੱਗਾ। ਸਾਰੇ ਲੋਕਾਂ ਵਿੱਚ ਫੁੱਲਾਂ ਦੀ ਜੋ ਚਰਚਾ ਹੋਣ ਲੱਗੀ, ਵਾਧੂ ਫੁੱਲਾਂ ਤੋਂ ਆਮਦਨ ਵੀ ਹੋਣ ਲੱਗੀ ਅਤੇ ਮਾਲੀ ਵੀ ਹੁੱਬ ਕੇ ਦੱਸਣ ਲੱਗਿਆ ਕਿ ਇਹ ਸਾਰੀ ਮੇਰੀ ਮਿਹਨਤ ਹੈ। ਉਸ ਨੂੰ ਫੁੱਲਾਂ ਨੂੰ ਕਈ ਤਰ੍ਹਾਂ ਦੇ ਇਨਾਮ ਵੀ ਮਿਲੇ, ਉਹਨਾਂ ਨੇ ਸਬਜ਼ੀਆਂ ਵੀ ਬਣਾਈਆਂ। ਹੁਣ ਮਾਲੀ ਨੂੰ ਵੀ ਸਮਝ ਆ ਗਿਆ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਤਾਂ ਉਸ ਨੇ ਕੀ ਕਿਹਾ ਕਿ ਫਾਲਤੂ ਫੁੱਲ ਜਿਹੜੇ ਹੁੰਦੇ ਹੈ, ਮੈਂ ਬਾਜ਼ਾਰ ਵਿੱਚ ਵੇਚ ਆਵਾਂਗਾ, ਜਿਸ ਕਰਕੇ ਮੇਰੀ ਤਨਖਾਹ ਦਾ ਖਰਚਾ ਤੁਹਾਡੇ 'ਤੇ ਨਾ ਪਵੇ। ਇਸ ਤਰ੍ਹਾਂ ਬੱਚੋ, ਅਸੀਂ ਦੇਖਦੇ ਹਾਂ ਕਿ ਬੇਟਾ, ਜਦੋਂ ਸਾਡਾ ਕੋਈ ਸ਼ੌਂਕ ਹੁੰਦਾ ਹੈ, ਅਸੀਂ ਉਹਦੀ ਮਿਹਨਤ ਕਰਦੇ ਹਾਂ, ਉਹਦੇ ਵੱਲ ਧਿਆਨ ਦਿੰਦੇ ਹਾਂ, ਤਾਂ ਉਹਨੂੰ ਪੂਰਾ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇਸ ਕਰਕੇ ਦੁਨੀਆ 'ਚ ਕੋਈ ਵੀ ਕੰਮ ਨਾਮੁਮਕਿਨ ਨਹੀਂ ਹੈਗਾ। ਸਾਨੂੰ ਵੀ ਉਹ ਕੰਮ ਕਰਨਾ ਚਾਹੀਦਾ ਹੈ ਜਿਸ 'ਚ ਸਾਡੀ ਲਗਨ ਹੈ। ਲਗਨ ਦੇ ਨਾਲ ਨਾਲ ਸਾਨੂੰ ਮਿਹਨਤ ਵੀ ਕਰਨੀ ਚਾਹੀਦੀ ਹੈ, ਜਿਵੇਂ ਕਿ ਚੰਗੇ ਨੰਬਰ ਪ੍ਰਾਪਤ ਕਰਨ ਲਈ ਸਾਨੂੰ ਚੰਗੇ ਤਰ੍ਹਾਂ ਪੜ੍ਹਨਾ ਪੈਂਦਾ ਹੈ। ਇਸ ਕਰਕੇ ਬੇਟਾ ਜੀ, ਕੋਈ ਵੀ ਕੰਮ ਨਾਮੁਮਕਿਨ ਨਹੀਂ ਹੈਗਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇ ਅਸੀਂ ਸ਼ੌਕ ਰੱਖਦੇ ਹਾਂ, ਤਾਂ ਸ਼ੌਂਕ ਨੂੰ ਪੂਰੇ ਕਰਨ ਲਈ ਮਿਹਨਤ ਵੀ ਸਾਨੂੰ ਆਪ ਨੂੰ ਕਰਨੀ ਹੀ ਪਏਗੀ। ਧੰਨਵਾਦ। ਆਸ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਕਹਾਣੀ ਸਮਝ ਵਿੱਚ ਆ ਗਈ ਹੋਵੇਗੀ ਅਤੇ ਸਾਰੇ ਬੱਚੇ ਬਹੁਤ ਮਿਹਨਤ ਕਰਨਗੇ। Thank you.